ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਆਇਆ ਸੀਗਾ ਖੇਤ ਹਨਾ ਪੱਠੇ ਲੈਣ, ਤੇ ਮੈਂ ਕਿਹਾ ਵੀ ਸਾਰਿਆਂ ਨਾਲ ਵੀ ਕਣਕ ਬਾਰੇ ਵੀਡੀਓ ਆ ਜਿਹੜੀ ਆਪਾਂ ਸਾਰਿਆਂ ਨਾਲ ਸ਼ੇਅਰ ਕਰ ਲਈਏ। ਤੇ ਬਈ ਤੁਹਾਡੇ ਕਣਕਾਂ ਕਿਵੇਂ ਆ, ਬਾਕੀ ਤੇਲੇ ਤੋਂ ਮੀਂਹ ਹਨੇਰੀ ਤੋਂ ਕਿਵੇਂ ਆ, ਵੀ ਵਧੀਆ ਨੇ? ਮੈਨੂੰ ਇਸ ਵੀਡੀਓ ਦੇ ਵਿੱਚ ਬਈ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਵੀ ਇਸ ਟਾਈਮ ਆਪਦੀ ਕਣਕ ਬਾਰੇ ਵੀ ਤੁਹਾਨੂੰ ਮੈਂ ਦੱਸਣ ਲੱਗਿਆ। ਮੈਂ ਤਾਂ ਆਇਆ ਸੀਗਾ ਪੱਠੇ ਲੈਣ ਸਵੇਰੇ ਸਵੇਰੇ, ਮਾਰਨਿੰਗ ਦਾ ਟਾਈਮ ਸੀਗਾ। ਮੈਂ ਕਿਹਾ ਚੱਲ ਹਨਾ ਪੱਠੇ ਲਿਆਉਣੇ, ਨਾਲੇ ਵੀ ਸਾਰਿਆਂ ਨਾਲ ਇੱਕ ਅੱਧੀ ਵੀਡੀਓ ਨਾਲੇ ਸ਼ੇਅਰ ਕਰ ਲਈਏ। ਤੇ ਬਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਆਪਣੇ ਨੂੰ, ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਤੇ ਹੁਣ ਬਈ ਦੇਖੋ ਆਪਣੇ ਕਣਕ ਸੀਗੀ, ਆਪਣੀ ਕਣਕ ਬਾਰੇ ਮੈਂ ਦੱਸਣ ਲੱਗਿਆ ਤੁਹਾਨੂੰ ਸਾਰਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਤੁਹਾਡੀ ਕਣਕ ਕਿਵੇਂ ਆ। ਤੇ ਹੁਣ ਬਾਈ ਮੇਰਾ ਏਰੀਆ ਹੈਗਾ ਬਰਨਾਲਾ, ਮੇਰੀ ਕਣਕ ਹੈਗੀ ਆ ਵਧੀਆ, ਜਾਣੀ ਕਿ ਸਾਰੇ ਪਿੰਡ ਮਤਲਬ ਵੀ ਸਾਰੇ ਆਸੇ-ਪਾਸੇ ਵਧੀਆ ਕਣਕਾਂ ਨੇ। ਤੇ ਹੁਣ ਮੇਰੀ ਮੇਰੀ ਵੀ ਨਹੀਂ ਕਰਨੀ ਚਾਹੀਦੀ। ਤੇ ਹੁਣ ਬਈ ਕਣਕ ਤਾਂ ਹੈਗੀ ਆ ਵਧੀਆ, ਦਿਖਾ ਦਿੰਦਾ ਮੈਂ ਤੁਹਾਨੂੰ। ਆਹ ਗਈ ਬਈ, ਆਹ ਗਈ ਬਈ। ਹੁਣ ਜਿਵੇਂ ਆਹ ਦੱਗੀਆਂ 'ਚ ਡਿੱਗੀ ਹੋਈ ਆ ਕਣਕ, ਹੋਰ ਹਜੇ ਬਚਤ ਆ। ਹੁਣ ਜਿਹੜੀ ਮਹੀਨਾ ਕੁ ਪਹਿਲਾਂ ਹਨੇਰੀ ਆਈ ਸੀ ਬਾਈ, ਉਹ ਹਨੇਰੀ ਤੋਂ ਹੈਗੀ ਆ ਬਚਤ, ਕਿਉਂਕਿ ਉਹ ਭਗਤਾ ਸਾਈਡ ਸੀਗੀ ਨਾਂਗੀ ਤੇ ਬਠਿੰਡਾ ਸਾਈਡ ਕੰਨੀ ਆਈ ਸੀ, ਭਗਤਾ ਸਾਈਡ ਕੰਨੀ ਨੂੰ। ਤੇ ਇੱਧਰ ਨਿਹਾਲਿਆ ਲਾ ਕੇ ਕਹਿੰਦੇ ਵੀ ਉਹ ਖਤਮ ਹੋਈ ਆ, ਕਬਰੋਲਾ ਜਿਹਾ ਆਇਆ ਸੀਗਾ, ਖਾਸਾ ਨੁਕਸਾਨ ਕਰਿਆ ਉਹਨੇ ਵੀ। ਤੇ ਹੁਣ ਜਿਹੜੀ ਹੁਣ ਆਪਣੀ ਕਣਕ ਆ ਬਾਈ ਦੇਖੋ, ਇਹ ਡਿੱਗਣੋਂ ਵੀ ਬਚ ਗਈ, ਹਨੇਰੀ ਤੋਂ ਵੀ ਬਚ ਗਈ, ਮੀਂਹ ਤੋਂ ਵੀ ਬਚ ਗਈ। ਮੀਂਹ ਦੇ ਕਿ ਥੋੜ੍ਹਾ ਬਹੁਤਾ ਹੀ ਪਿਆ ਗਾ, ਮੀਂਹ ਤਾਂ ਬਾਹਲਾ ਪਿਆ ਨਹੀਂ ਹੈਗਾ। ਤੇ ਹੁਣ ਕਣਕ ਬਈ ਸਾਰੀ ਵਧੀਆ ਗਈ। ਤੇ ਹੁਣ ਸਪਰੇਅ ਕਰਤੀ ਸੀ ਤੇਲੇ ਵਾਲੀ, ਹੋ ਗਿਆ ਹਫ਼ਤਾ ਕੁ, ਨਾਲ ਕਟਾਰਾ ਪਾਤੀ ਸੀਗੀ, ਨਾਲ ਫੰਗੀ ਸਾਈਡ ਜਿਹਾ ਪਾਤਾ ਸੀਗਾ ਇੱਕ ਦਵਾਈ ਹੋਰ। ਤੇ ਹੋ ਗਿਆ ਹਫ਼ਤਾ ਕੁ ਹੋ ਗਿਆ। ਤੇਲੇ ਦਾ ਜਿਹੜਾ ਅਟੈਕ ਆ ਉਹ ਤਾਂ ਹੈ ਨਹੀਂ ਗਾ। ਪਹਿਲਾਂ ਲੱਗਦਾ ਸੀਗਾ ਵੀ ਹਨਾ ਹੋ ਸਕਦਾ ਵੀ ਜਿਹੜੇ ਹਿਸਾਬ ਨਾਲ ਗਰਮੀ ਜਿਹੀ ਪੈਂਦੀ ਆ ਵੀ ਤੇਲਾ ਵੱਧ ਪੈ ਸਕਦਾ, ਪਰ ਤੇਲੇ ਕੰਨੀ ਸੁੱਖ ਸ਼ਾਂਤੀ ਹੈਗਾ ਜ਼ਰੂਰ ਆ ਬਈ, ਪਰ ਇੰਨਾ ਨਹੀਂ ਹੈਗਾ। ਸਪਰੇਅ ਪਹਿਲਾਂ ਕਰ ਦੇਵੇ ਤੇ ਫਿਰ ਆਏਂ ਆ ਮਗਰੋਂ ਪਏ ਤੋਂ ਵੀ ਤੇਲਾ ਪਏ ਤੋਂ ਕਰਦੇ ਆਪਾਂ, ਫਿਰ ਉਹਦਾ ਕੋਈ ਬਾਹਲਾ ਵਧੀਆ ਫਿਰ ਰਿਜ਼ਲਟ ਨਹੀਂ ਹੁੰਦਾ। ਤੇ ਇਹਦਾ ਪਹਿਲਾਂ ਪਹਿਲਾਂ ਹੀ ਕਰ ਦੇਵੇ ਸਪਰੇਅ। ਤੇ ਹੁਣ ਕਣਕਾਂ ਜਿਹੜੀਆਂ ਬਾਈ ਡਿੱਗੀਆਂ ਨੇ ਪਹਿਲਾਂ, ਇੱਥੇ ਵੀ ਡਿੱਗੀਆਂ ਸੀ ਥੋੜ੍ਹੀਆਂ ਬਹੁਤੀਆਂ। ਹੁਣ ਅੱਧ ਵਿਚਾਲਾ ਜਿਹਾ ਜਦੋਂ ਬੱਲੀ ਦਾ ਸੀਗਾ ਉਦੋਂ ਕਣਕਾਂ ਸੀਗੀਆਂ ਡਿੱਗੀਆਂ ਸੀ, ਪਰ ਉਹ ਉੱਠ ਖੜੀਆਂ ਦੁਬਾਰੇ। ਆਪਣੀ ਵੀ ਥੋੜ੍ਹੀ ਉਹ ਹੈਗਾ ਪਹਿਲੇ ਪਾਸੇ ਕੀਲਾ, ਉਹ ਪਹਿਲੇ ਪਾਸੇ ਕੀਲਾ ਗਾ ਉੱਧਰ, ਉਹ ਥੋੜ੍ਹਾ ਜਿਹਾ ਟੇਢਾ ਹੋ ਗਿਆ ਸੀਗਾ ਵਿੱਚੋਂ ਵਿੱਚੋਂ ਦੱਗੀਆਂ। ਤੇ ਪਰ ਉਹ ਵੀ ਕਣਕ ਆ ਜਿਹੜੀ ਬਹੁਤ ਵਧੀਆ ਖੜ੍ਹੀ ਹੋ ਗਈ ਕਣਕ। ਉਹ ਸਪਰੇਅ ਕਰੀ ਨੂੰ ਹੋ ਗਿਆ ਹਫ਼ਤਾ ਆਪਣੇ। ਫੰਗੀ ਸਾਈਡ ਪਾਤਾ ਸੀਗਾ, ਕਟਾਰਾ ਦਵਾਈ ਪਾਤੀ ਸੇਮੀਆਂ ਜੀਆਂ। ਉਹ ਤਾਂ ਇੱਕ ਦਿਨ ਬਾਈ ਯੂਨੀਵਰਸਿਟੀ ਵਾਲੇ ਆਏ ਸੀਗੇ, ਕਹਿੰਦੇ ਵੀ ਇਹ ਪੰਜਾਹ ਕੁ ਵੀ ਗ੍ਰਾਮ ਪਾਉਣੀ ਹੁੰਦੀ ਆ। ਮੈਂ ਕਿਹਾ ਵੀ ਅਸੀਂ ਪਾਉਣੇ ਆ ਸੌ ਗ੍ਰਾਮ, ਉਹ ਕਹਿੰਦੇ ਇਹ ਪੰਜਾਹ ਹੀ ਪੈਂਦੀ ਹੈਗੀ, ਵੀ ਇਹ ਦੁਕਾਨਾਂ ਵਾਲੇ ਵੱਧ ਪਵਾ ਦਿੰਦੇ ਆ। ਗੱਲ ਐਂ ਆ ਬਈ ਵੱਧ ਤਾਂ ਤਾਂ ਪਾਉਣੀ ਪੈਂਦੀ ਆ, ਹੁਣ ਦਵਾਈ ਹੁਣ ਦਵਾਈਆਂ ਨੇ ਕਿਹੜਾ ਅਸਲੀ ਆਉਂਦੀਆਂ ਨੇ, ਜੇ ਤਾਂ ਅਸਲੀ ਆਉਂਦੀਆਂ ਹੁਣ ਫਿਰ ਤਾਂ ਪੰਜਾਹ ਹੀ ਕੰਮ ਕਰ ਜੇ। ਆਪਾਂ ਬਈ ਪਾਉਣੇ ਆਗੇ ਸੌ ਗ੍ਰਾਮ, ਸੌ ਗ੍ਰਾਮ ਹੀ ਪਾਈ ਆਪਾਂ ਕਿੱਲੇ ਦੀ। ਤੇ ਦਵਾਈਆਂ ਤਾਂ ਬਈ ਹੋਰ ਵੀ ਮਹਿੰਗੀਆਂ ਮਹਿੰਗੀਆਂ ਪਈਆਂ ਨੇ ਹਨਾ। ਹੁਣ ਤੁਸੀਂ ਬਈ ਕਮੈਂਟ ਕਰਕੇ ਦੱਸ ਦਿਓ ਵੀ ਆ ਤੇਲਾ ਕਿਵੇਂ ਆ, ਤੁਹਾਡੇ ਕਿਵੇਂ ਆਗਾ, ਵੀ ਮੀਂਹ ਹਨੇਰੀ ਤੋਂ ਗੜਿਆਂ ਤੋਂ ਕਣਕ ਬਚੀ ਵੀ ਆ। ਇਸ ਵੀਡੀਓ ਦੇ ਵਿੱਚ ਜ਼ਰੂਰ ਦੱਸ ਦਿਓ। ਵੀਡੀਓ ਨੂੰ ਸ਼ੇਅਰ ਤਾਂ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਹਨਾ। ਅਤੇ ਬਾਕੀ ਬਈ ਨਾਲ ਇੱਕ ਗੱਲ ਹੋਰ ਆ, ਤੇ ਹੁਣ ਜਿਵੇਂ ਮੌਸਮ ਆਗਾ, ਝਾੜ ਵੀ ਸ਼ਾਇਦ ਕਣਕ ਦਾ ਵੀ ਵਧੀਆ ਰਹੂ ਮੇਰੇ ਹਿਸਾਬ ਨਾਲ, ਫੇਰ ਕੁਛ ਕਹਿ ਨਹੀਂ ਸਕਦੇ, ਹਨਾ। ਤੇ ਰੱਬ ਨੇ ਹੋਰ ਪਾਸੇ ਤਾਂ ਮਾਰ ਜੀ ਕਹਿੰਦੇ ਵੀ ਪਾਤੀ ਆ ਇੱਧਰ ਬਠਿੰਡੇ ਏਰੀਏ 'ਚ, ਆਪਾਂ ਸੁਣਿਆ ਗਾ, ਵੀਡੀਓ ਵੀ ਦੇਖੀਆਂ ਨੇ ਗੜਿਆਂ ਦੇ ਨਾਲ ਅਤੇ ਬਾਕੀ ਪਹਿਲਾਂ ਕਣਕਾਂ ਵੀ ਡਿੱਗ ਪਈਆਂ। ਆਪਣੀ ਸੁੱਖ ਸ਼ਾਂਤੀ ਹੈ, ਚਲੋ ਫੇਰ ਵੀ ਆਪਾਂ ਤਾਂ ਕਹਿੰਦੇ ਸਾਰੇ ਸਾਰੇ ਪੰਜਾਬ ਦੀਆਂ ਜਿੱਥੇ ਜਿੱਥੇ ਵੀ ਹੈਗਾ ਯਾਰ ਫਸਲਾਂ ਸਭ ਦੀਆਂ ਵਧੀਆ ਰਹਿਣ, ਹਨਾ। ਤੇ ਹੁਣ ਬਾਕੀ ਇੱਕ ਗੱਲ ਹੋਰ ਆ, ਤੇ ਆਪਣੇ ਬਚਤ ਆ ਤੁਹਾਡੇ ਵੀ, ਚਲੋ ਬਚਤ ਰਹੇ ਬਾਈ। ਜਿੱਥੇ ਜਿੱਥੇ ਵੀਡੀਓ ਤੁਸੀਂ ਦੇਖਦੇ ਹੋ, ਚਾਹੇ ਪੰਜਾਬ 'ਚ ਦੇਖਦੇ ਹੋ, ਚਾਹੇ ਹਰਿਆਣੇ 'ਚ, ਯਾਰ ਜਿੱਥੇ ਵੀ ਮਰਜ਼ੀ ਦੇਖਦੇ ਹੋ, ਹਨਾ, ਸਾਰਿਆਂ ਦੇ ਸੁੱਖ ਸ਼ਾਂਤੀ ਰਹੇ ਫਸਲਾਂ ਨੂੰ। ਆਪਾਂ ਇਹ ਨਹੀਂ ਕਹਿੰਦੇ ਵੀ ਯਾਰ ਕਿਸੇ ਦੀ ਖਰਾਬ ਹੋਵੇ ਫਸਲ, ਹਨਾ। ਜੇ ਆਪਾਂ ਕਿਸੇ ਦਾ ਬੁਰਾ ਤੱਕਾਂਗੇ, ਆਪ ਦਾ ਪਹਿਲਾਂ ਹੁੰਦਾ ਗਾ। ਅਤੇ ਬਾਈ ਝਾੜ ਆਗਾ ਜਿਹੜਾ ਕਣਕ ਦਾ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਭੁੱਲ ਗਏ ਵਿੱਚ। ਤੇ ਝਾੜ ਆ ਜਿਹੜਾ ਕਣਕ ਦਾ ਐਸ ਇਸ ਵਾਰ ਸ਼ਾਇਦ ਵਧੀਆ ਰਹੂ ਝਾੜ ਕਣਕ ਦਾ। ਫੇਰ ਬਾਈ ਰੱਬ ਦਾ ਪਤਾ ਨਹੀਂ, ਜੇ ਗਰਮੀ ਗੁਰਮੀ ਪੈ ਗਈ ਹਨਾ, ਫਿਰ ਘਟ ਵੀ ਸਕਦਾ ਹੈਗਾ। ਕਣਕਾਂ ਸਾਰੀਆਂ ਖੜੀਆਂ ਨੇ, ਝਾੜ ਇੱਕ ਹੀ ਹੋਣਾ ਚਾਹੀਦਾ ਵਧੀਆ। ਆਪਣੇ ਬੀਜੀ ਸੀਗੀ ਸੁਪਰ ਸੀਡਰ ਨਾਲ ਤੇ ਕਣਕ ਹੈਗੀ ਆ ਬਹੁਤ ਵਧੀਆ, ਹਨਾ। ਤੇ ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕਣਕ ਕਿਵੇਂ ਆ, ਤੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੰਨੀ ਕੁ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਤੇ thank you, ਧੰਨਵਾਦ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।